ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵੱਲੋਂ ਫਿਲੌਰ ਤਹਿਸੀਲ ਦੇ ਪਿੰਡ ਸੰਗੋਵਾਲ ਵਿਖੇ ਜਿਹੜੀ ਚੌਵੀ ਮਈ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਨੂੰ ਸਮਰਪਿਤ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਵਿਖੇ ਜਿਹੜੀ ਇੱਕ ਵੱ- ਪੂਰੇ ਪੰਜਾਬ ਦੀ ਇੱਕ ਵੱਡੀ ਕਨਵੈਨਸ਼ਨ ਕੀਤੀ ਜਾ ਰਹੀ ਆ, ਉਸ ਕਨਵੈਨਸ਼ਨ ਦੀ ਤਿਆਰੀ ਹੇਠ ਅੱਜ ਪੂਰੀ ਤਹਿਸੀਲ ਤੇ ਜ਼ਿਲ੍ਹੇ ਜਲੰਧਰ ਦੇ ਅੰਦਰ ਜਿਹੜਾ ਆ ਉਹ ਵੱਖ-ਵੱਖ ਯੂਨਿਟਾਂ ਦੇ ਅੰਦਰ ਜਿਹੜੀ ਲਗਾਤਾਰ ਸਰਗਰਮੀ ਕੀਤੀ ਜਾ ਰਹੀ ਆ। ਨਾਲ ਨਾਲ ਜਿੱਥੇ ਯੂਨਿਟਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ, ਉਹਦੇ ਨਾਲ ਨਾਲ ਮੈਂਬਰਸ਼ਿਪ ਮੁਹਿੰਮ ਜਿਹੜੀ ਆ ਉਹ ਵੀ ਨਾਲ ਨਾਲ ਲਗਾਤਾਰ ਜਿਹੜੀ ਚੱਲ ਰਹੀ ਆ। ਤੇ ਨਾਲ ਹੀ ਸਾਰੇ ਸਾਥੀਆਂ ਨੂੰ, ਨੌਜਵਾਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਚੌਵੀ ਮਈ ਦੀ ਜਿਹੜੀ ਕਨਵੈਨਸ਼ਨ ਆ, ਇਸ ਕਨਵੈਨਸ਼ਨ ਤੋਂ ਬਾਅਦ ਜਿਹੜਾ ਇਸ ਦੇਸ਼ ਦੀ ਹਾਕਮ ਸਰਕਾਰ ਆ ਤੇ ਪੰਜਾਬ ਦੀ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹਨੇ ਪਿਛਲੇ ਸਮੇਂ ਦੇ ਅੰਦਰ ਜਿਹੜਾ ਆ ਇੱਕ ਨਾਅਰਾ ਦਿੱਤਾ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਜਿਹੜੇ ਹਾਲਾਤ ਆ ਸਾਡੇ ਪੰਜਾਬ ਦੇ ਅੰਦਰ, ਉਹਦਾ ਕਿਹੋ ਜਿਹਾ ਜਿਹੜਾ ਆ ਉਹ ਕੱਚਾ ਚਿੱਠਾ ਜਿਹੜਾ ਆ ਉਹ ਚੌਵੀ ਤਰੀਕ ਦੀ ਕਨਵੈਨਸ਼ਨ ਦੇ ਅੰਦਰ ਜਿਹੜਾ ਆ ਉਹ ਅਸੀਂ ਪੂਰੀ ਪੰਜਾਬ ਦੇ ਹਾਲਾਤ ਜਿਹੜੇ ਆ ਉਸ ਦਿਨ ਦੇ ਉੱਤੇ ਜਿਹੜਾ ਆ ਉਹ ਨਸ਼ਰ ਕਰਾਂਗੇ। ਤੇ ਉਹਦੇ ਨਾਲ ਹੀ ਜਿਹੜਾ ਵਾਰ-ਵਾਰ ਭਗਵੰਤ ਮਾਨ ਜਿਹੜਾ ਰੁਜ਼ਗਾਰ ਦੀ ਗਲਤ ਗੱਲ ਜਿਹੜੀ ਆ, ਜਿਹੜੀ ਲਗਾਤਾਰ ਜਿਹੜਾ ਆ ਝੂਠ ਬੋਲਦਾ ਆ, ਉਸ ਝੂਠ ਨੂੰ ਜਿਹੜਾ ਬੇਨਕਾਬ ਕਰਕੇ ਤੇ ਜਿਹੜੇ ਪੰਜਾਬ ਦੇ ਜਿਹੜੇ ਬੇਰੁਜ਼ਗਾਰੀ ਦੇ ਅੰਕੜੇ ਆ, ਉਹਨਾਂ ਅੰਕੜਿਆਂ ਦੇ ਨਾਲ ਜਿਹੜਾ ਆ ਇਸ ਕਨਵੈਨਸ਼ਨ ਤੋਂ ਬਾਅਦ ਤੇ ਨਾਲ ਦੀ ਨਾਲ ਸਿਹਤ ਸਹੂਲਤਾਂ ਦਾ ਤੇ ਸਿੱਖਿਆ ਦਾ ਜਿਹੜਾ ਨਿੱਜੀਕਰਨ ਕਰ ਰਹੀ ਆ ਜਿਹੜੀ ਆ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਆ, ਇਹਨਾਂ ਦੋਹਾਂ ਸਰਕਾਰਾਂ ਦੇ ਖਿਲਾਫ ਜਿਹੜਾ ਆ ਇੱਕ ਵੱਡਾ ਜਿਹੜਾ ਆ ਪ੍ਰੋਗਰਾਮ ਤਿਆਰ ਕਰਕੇ ਇਸ ਕਨਵੈਨਸ਼ਨ ਤੋਂ ਬਾਅਦ ਜਿਹੜਾ ਇੱਕ ਵੱਡਾ ਐਲਾਨ ਕਰਾਂਗੇ। ਸੋ ਉਹਦੇ ਵਾਸਤੇ ਅਸੀਂ ਅਪੀਲ ਕਰਦੇ ਹਾਂ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਆਓ ਨੌਜਵਾਨੋ, ਇਕੱਠੇ ਹੋ ਕੇ ਉਸ ਮਹਾਨ ਗਦਰੀ ਸ਼ਹੀਦ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਨੂੰ ਸਮਰਪਿਤ ਜਿਹੜੀ ਇਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵੱਲੋਂ ਜਿਹੜੀ ਵੱਡੀ ਕਨਵੈਨਸ਼ਨ ਕੀਤੀ ਜਾ ਰਹੀ ਆ, ਇਸ ਕਨਵੈਨਸ਼ਨ ਦਾ ਹਿੱਸਾ ਬਣੀਏ ਤੇ ਆਉਣ ਵਾਲੇ ਸਮੇਂ ਦੇ ਵਾਸਤੇ ਜਿਹੜੀਆਂ ਇਹ ਸਰਕਾਰਾਂ ਦੇ ਜਿਹੜੀਆਂ ਗਲਤ ਨੀਤੀਆਂ ਦੇ ਖਿਲਾਫ ਜਿਹੜਾ ਆ ਇੱਕ ਵੱਡਾ ਐਕਸ਼ਨ ਜਿਹੜਾ ਆ ਉਹ ਤਿਆਰ ਕਰੀਏ। ਬਹੁਤ ਬਹੁਤ ਧੰਨਵਾਦ।